ਵੀ ਹੈ ਸ਼ਰੇਆਮ ਧੱਕਾ ਵਾ। ਜੇ ਮੈਂ ਵਕੀਲ ਕਰਦੀ ਹਾਂ ਸਰ, 35-35 ਹਜ਼ਾਰ ਰੁਪਇਆ ਲੈ ਕੇ, ਉਹ 70,000 ਰੁਪਇਆ ਉਧਰੋਂ ਲੈ ਕੇ ਸਰ ਮੂੰਹ ਬੰਦ ਕਰ ਲੈਂਦੇ ਨੇ। ਸਰ, ਮੇਰੇ ਨਾਲ ਕੀ ਸਰ, ਇਹ ਸਾਰੇ ਕਾਗਜ਼ ਸੱਚਾਈ ਦੇ ਹੀ ਹੈ ਔਰ ਜੋ ਕਿ ਐਪਲੀਕੇਸ਼ਨਾਂ ਦਿੱਤੀਆਂ ਗਈਆਂ ਤਾਰਾਗੜ੍ਹ ਥਾਣੇ 'ਚ, ਜੋ ਮੇਰਾ ਨਜ਼ਦੀਕੀ ਥਾਣਾ ਪੈਂਦਾ ਦੀਨਾ ਨਗਰ ਦੇ ਲਾਗੇ।
ਆਹ ਕਾਗਜ਼ ਕੀ ਚੀਜ਼ ਹੈ?
ਆਪਣੇ ਇੱਕ ਮਸਲਾ ਨਹੀਂ, ਮਸਲੇ ਤੇ ਬਹੁਤ ਜ਼ਿਆਦੇ ਆਉਂਦੇ ਆ। ਪੱਟੀ ਤੋਂ ਵੀ ਫੋਨ ਆਉਂਦੇ ਆ, ਤਰਨਤਾਰਨੋਂ ਵੀ ਆਉਂਦੇ ਆ, ਅੰਮ੍ਰਿਤਸਰੋਂ ਵੀ ਆਉਂਦੇ ਆ, ਬਹੁਤ ਦੂਰਾਂ ਦੂਰਾਂ ਤੋਂ ਫੋਨ ਆਉਂਦੇ ਆ। ਧੀਆਂ ਭੈਣਾਂ ਤੇ ਸਭ ਦੀਆਂ ਸਾਂਝੀਆਂ, ਉਹਨਾਂ ਦੇ ਨਨਾਣਾਂ ਦੀਆਂ ਵੀ ਧੀਆਂ ਹੋਣੀਆਂ। ਆਹ ਫੁੱਲ ਭਰ ਬੱਚੀ ਦਾ ਕੀ ਕਸੂਰ ਆ? ਇਹਦੇ ਦੇ ਬਾਰੇ ਸੋਚਦੀ ਪੜ੍ਹਾਈ, ਇਹਦਾ ਫਿਊਚਰ ਜਿਹੜਾ ਖਰਾਬ ਹੋਣ ਡਿਆ। ਵਿਚਾਰੀ ਕਦੀ ਕਿਤੇ ਰਹਿ ਰਹੀ, ਨਾ ਇਹਦਾ ਘਰ ਹੈਗਾ ਵਾ ਨਾ।
ਕਾਂਗੜਾ ਹਿਮਾਚਲ ਪ੍ਰਦੇਸ਼। ਕਾਹਤੇ ਆਏ ਹੋਗੇ ਇੱਥੇ?
ਸਰ, ਇਨਸਾਫ ਕਰਦੇ ਨੇ ਉਹ, ਇਸ ਕਰਕੇ ਅਸੀਂ ਵੀਡੀਓਜ਼ ਦੇਖੀਆਂ, ਤਾਂ ਹੀ ਅਸੀਂ ਇੰਨੀ ਦੂਰ ਆਏ।
ਤੁਸੀਂ ਦੋਏ ਆਏ ਹੋ ਕੁੜੀ ਬੇ?
ਜੀ ਹਾਂਜੀ।
ਕੀ ਸਾਧਨ ਤੇ ਆਏ ਹੋ?
ਸਰ, ਬਾਏ ਬੱਸ ਹੀ ਆਏ हैं हम लोग।
ਅੱਛਾ, ਦੇਖ ਸਕਦੇ ਹੋ ਦੋਸਤੋ।
ਪੈਸੇ ਨਾਲ ਸਾਰੀਆਂ ਗੱਲਾਂ ਹੁੰਦੀਆਂ, ਤਰੀਕਾਂ ਤੇ ਤਰੀਕਾਂ ਪੈਂਦੀਆਂ, ਤੇ ਤਰੀਕਾਂ ਤੇ ਤਰੀਕਾਂ ਕਦੋਂ ਤੱਕ ਪੈਣਗੀਆਂ ਸਰ? ਤੇ ਉਹਦਾ ਮਤਲਬ ਕਿ ਮਸਲੇ ਕਦੋਂ ਹੱਲ ਹੋਣਗੇ, ਜਦੋਂ ਸਾਡੀ ਡੈਥ ਹੋ ਜਾਏ?
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਨਿਹੰਗ ਸਿੰਘ ਫੌਜਾਂ ਛਾਉਣੀ ਜਿੱਥੇ ਯਾਨੀ ਕਿ ਕਹਿ ਦਈਏ ਵੀ ਬੈਠੇ ਨੇ ਅੱਜ ਕੱਲ੍ਹ ਧੀਆਂ ਦਾ ਘਰ ਵਸਾਉਣ। ਆਹ ਕੀਰਤੀ ਆਈ ਹੈਗੀ ਕੁੜੀ ਹਿਮਾਚਲ ਪ੍ਰਦੇਸ਼ ਕਾਂਗੜਾ ਤੋਂ। ਦੇਖ ਸਕਦੇ ਹੋ ਹਿਮਾਚਲ ਪ੍ਰਦੇਸ਼ ਤੋਂ ਆਈ ਹੈ। ਕੀ ਮਸਲਾ ਇਹਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਮੈਂ ਹਿਮਾਚਲ ਤੋਂ ਕੀਰਤੀ ਔਰ
ਹਿਮਾਚਲ ਤੋਂ ਕਿਹੜਾ ਸਥਾਨ ਹੈ?
ਸਰ, ਕਾਂਗੜਾ।
ਅੱਛਾ, ਹਿਮਾਚਲ ਕਾਂਗੜਾ ਤੋਂ ਆਏ ਹੋ?
ਜੀ ਹਾਂਜੀ।
ਨਿਹੰਗ ਸਿੰਘ ਫੌਜਾਂ ਕੋਲੇ?
ਜੀ ਹਾਂਜੀ।
ਅੱਛਾ, ਕੀ ਮਸਲਾ ਹੈ ਆਪਣਾ?
ਸਰ, ਮੇਰਾ ਮਸਲਾ ਇਹ ਹੈ ਕਿ ਮੇਰੇ ਹਸਬੰਡ ਦੀ ਡੈਥ ਤੋਂ ਬਾਅਦ ਮੈਨੂੰ ਏਐਸਆਈ ਜੱਗੀ ਦੁਆਰਾ ਘਰੋਂ ਕੱਢਿਆ ਗਿਆ ਸੀਗਾ। ਮੈਂ ਆਪਣੇ ਘਰ ਸੀਗੀ ਰਹਿੰਦੀ।
ਠੀਕ ਹੈ।
ਉਸ ਤੋਂ ਬਾਅਦ ਮੇਰੇ ਤੇ 17ਵੇਂ ਦਿਨ ਕੋਰਟ ਕੇਸ ਲਗਾਇਆ ਗਿਆ ਕਿ ਹਾਂਜੀ, ਸਾਨੂੰ ਵੀ ਹਿੱਸਾ ਚਾਹੀਦਾ, ਜਦ ਕਿ ਨਨਾਣਾਂ ਹਿੱਸਾ ਲੈ ਕੇ ਜਾ ਚੁੱਕੀ ਹੈ। ਚਲੋ, ਉਹ ਕਹਿੰਦੇ ਆ ਕਿ ਜੀ ਕੋਰਟ 'ਚ ਮੈਟਰ ਚੱਲ ਗਿਆ, ਚਲੋ ਉਸ ਚੀਜ਼ ਨੂੰ ਅਸੀਂ ਮੰਨ ਲੈਂਦੇ ਆ। ਲੇਕਿਨ ਸਰ, ਮੈਨੂੰ ਇਸ ਗੱਲ ਦੇ ਆਨਸਰ ਚਾਹੀਦੇ ਆ ਕਿ ਮੇਰੀ ਜੋ ਨਨੰਦ ਹੈ, ਉਹਨਾਂ ਨੇ ਆਪਣੇ ਹਸਬੈਂਡ ਦਾ ਮਰਡਰ ਕੀਤਾ ਸੀ, 302 'ਚ ਉਹ ਬਾਹਰ ਆਏ ਆ ਜ਼ਮਾਨਤ ਤੇ, ਤੇ ਅੱਜ ਤੱਕ ਸਰਕਾਰਾਂ ਨੇ ਉਹਨਾਂ ਨੂੰ ਅੰਦਰ ਕਿਉਂ ਨਹੀਂ ਕੀਤਾ? ਠੀਕ ਹੈ, ਔਰ ਉਹ ਬੰਦਾ ਮਾਰ ਕੇ ਆਪਣੇ ਹੀ ਘਰ ਰਹਿੰਦੇ ਆ, ਉਹ ਕਿੱਥੋਂ ਦਾ ਇਨਸਾਫ ਹੈ? ਏਐਸਆਈ ਨੇ ਮੈਨੂੰ ਕਿਉਂ ਕੱਢਿਆ ਸੀ ਘਰੋਂ ਦੀ? ਉਹਦੇ ਕੋਲ ਕੋਈ ਐਵੀਡੈਂਸ ਵਗੈਰਾ ਜਾਂ ਕੋਈ ਉਹਦਾ ਆਰਡਰ ਸੀਗਾ ਕੋਰਟ ਦਾ ਕਿ ਮੈਨੂੰ ਕੱਢ ਕੇ ਜਾਵੇ?
ਤੁਹਾਡੇ ਪਤੀ ਦੀ ਡੈਥ ਤੋਂ ਬਾਅਦ ਤੁਸੀਂ ਹੁਣ ਕਿੱਥੇ ਰਹਿੰਦੇ ਹੋ?
ਜੀ ਸਰ। ਸਰ, ਮੈਂ ਆਪਣੇ ਪਾਪਾ ਦੇ ਘਰ ਰਹਿੰਦੀ ਆ। ਮੇਰੇ ਮੰਮੀ ਪਾਪਾ ਵੀ ਨਹੀਂ ਹੈ, ਮੇਰੇ ਸੱਸ ਸਹੁਰਾ ਵੀ ਨਹੀਂ ਹੈ।
ਤੁਹਾਡਾ ਕੋਈ ਦਿਓਰ ਜੇਠ ਹੈਗਾ ਸੀ?
ਨਹੀਂ ਜੀ ਨਹੀਂ, ਮੈਂ ਕੱਲੀ ਕੱਲੀ ਹੀ, ਦੋ ਨਨਾਣਾਂ ਸੀਗੀਆਂ ਜੋ ਕਿ ਹਿੱਸਾ ਲੈ ਕੇ ਜਾ ਚੁੱਕੀਆਂ, ਫਿਰ ਵੀ।
ਤੇਰਾ ਹਿੱਸਾ ਹੈਗਾ?
ਜੀ ਹਾਂਜੀ।
ਉਹ ਹਿੱਸਾ ਕਿਹਦੇ ਕੋਲੇ ਹੈ?
ਮੇਰਾ ਔਰ ਮੇਰੀ ਬੇਟੀ ਦਾ ਸਾਡੇ ਦੋਨਾਂ ਦੇ ਨਾਂ ਤੇ ਹੀ ਹੈ।
ਠੀਕ ਹੈ।
ਔਰ ਮੇਰੇ ਕੋਲ ਸਾਰੇ ਪ੍ਰੂਫ ਪਏ ਨੇ, ਲੇਕਿਨ ਸਰ, ਕੋਰਟ 'ਚ ਤਰੀਕਾਂ ਤੇ ਤਰੀਕਾਂ ਪਈਆਂ ਜਾਂਦੀਆਂ। ਇਦਾਂ ਤਾਂ ਮੇਰੀ ਕੁੜੀ ਦਾ ਵੀ ਫਿਊਚਰ ਜੋ ਹੈ ਉਹ ਡਿਲੇ ਹੋਣ ਡਿਆ ਵਾ। ਮੈਂ ਕੀ ਕਰਨਾ ਵਾ? ਮੇਰੇ ਛੋਟੇ ਬ੍ਰਦਰ ਨੇ।
ਜਾਇਦਾਦ ਹੈ, ਕੀ ਹੈ ਤੁਹਾਡੇ ਲਈ ਪ੍ਰਾਪਰਟੀ ਚ ਕੀ ਆਏਗਾ?
6 ਕਨਾਲਾਂ ਪੈਲੀ ਹੈ ਸਰ ਤੇ 2 ਕਨਾਲਾਂ 'ਚ ਘਰ ਹੈ।
ਉਹ ਹੁਣ ਕਬਜ਼ਾ ਕਿਹਦਾ ਹੈ?
ਕਬਜ਼ਾ ਤਾਂ ਸਰ, ਤਾਲੇ ਤਾਂ ਮੈਂ ਹੀ ਲਗਾਏ ਦੇ ਆ, ਪਰ ਉਹਨਾਂ ਨੇ ਸਟੇ ਲਗਵਾਤੀ, ਜਦ ਕਿ ਮੇਰੇ ਔਰ ਮੇਰੀ ਬੇਟੀ ਦੇ ਨਾਂ ਤੇ ਹੀ ਸਭ ਕੁਝ ਹੈ, ਤਾਂ ਸਟੇ ਕਿੱਦਾਂ ਲੱਗ ਸਕਦੀ ਹੈ?
ਤੁਹਾਡੇ ਪਤੀ ਦਾ ਜਿਹੜਾ ਹਿੱਸਾ ਉਹ ਤੁਹਾਨੂੰ ਮਿਲੂਗਾ ਹੀ ਮਿਲੂਗਾ।
ਜੀ ਸਰ।
ਹੁਣ ਤੁਹਾਡੇ ਕੋਲੇ ਕਬਜ਼ਾ ਹੈ ਨਹੀਂ ਉਹਦਾ?
ਸਰ, ਕਬਜ਼ਾ ਮੇਰੇ ਕੋਲ ਹੀ ਹੈ, ਲੇਕਿਨ ਸਟੇ ਲਗਾਈ ਹੋਈ ਹੈ, ਸਟੇ ਕਿੱਦਾਂ ਲੱਗ ਗਈ ਹੈ ਉੱਥੇ?
ਸਟੇ ਲੱਗੀ ਨੂੰ ਕਿੰਨਾ ਟਾਈਮ ਹੋ ਗਿਆ?
ਪਿਛਲੇ ਸਾਲ ਦੀ ਲੱਗੀ ਦੀ ਹੈ ਸਰ। ਇਹ ਤਾਂ ਸ਼ਰੇਆਮ ਜੋ ਵੀ ਹੈ ਸ਼ਰੇਆਮ ਧੱਕਾ ਵਾ। ਜੇ ਮੈਂ ਵਕੀਲ ਕਰਦੀ ਹਾਂ ਸਰ, 35-35 ਹਜ਼ਾਰ ਰੁਪਇਆ ਲੈ ਕੇ, ਉਹ 70,000 ਰੁਪਇਆ ਉਧਰੋਂ ਲੈ ਕੇ ਸਰ ਮੂੰਹ ਬੰਦ ਕਰ ਲੈਂਦੇ ਨੇ। ਸਰ, ਮੇਰੇ ਨਾਲ ਕੀ ਸਰ, ਇਹ ਸਾਰੇ ਕਾਗਜ਼ ਸੱਚਾਈ ਦੇ ਹੀ ਹੈ ਔਰ ਜੋ ਕਿ ਐਪਲੀਕੇਸ਼ਨਾਂ ਦਿੱਤੀਆਂ ਗਈਆਂ ਤਾਰਾਗੜ੍ਹ ਥਾਣੇ 'ਚ, ਜੋ ਮੇਰਾ ਨਜ਼ਦੀਕੀ ਥਾਣਾ ਪੈਂਦਾ ਦੀਨਾਨਗਰ ਦੇ ਲਾਗੇ।
ਆਹ ਕਾਗਜ਼ ਕੀ ਚੀਜ਼ ਹੈ? ਤਾਰਾਗੜ੍ਹ?
ਜੀ ਸਰ। ਤੇ ਉੱਥੇ ਵੀ ਮੇਰੀ ਕੋਈ ਸੁਣਵਾਈ ਨਹੀਂ ਹੈ।
ਦੇਖ ਸਕਦੇ ਹੋ ਵੀ ਹਿਮਾਚਲ ਪ੍ਰਦੇਸ਼ ਕਾਂਗੜਾ ਤੋਂ ਆਇਆ ਹੈਗਾ ਮਸਲਾ ਆਪਣਾ ਨਿਹੰਗ ਸਿੰਘ ਫੌਜਾਂ ਕੋਲੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਇੱਕ ਮਸਲਾ ਨਹੀਂ, ਮਸਲੇ ਤੇ ਬਹੁਤ ਜ਼ਿਆਦੇ ਆਉਂਦੇ ਆ। ਪੱਟੀ ਤੋਂ ਵੀ ਫੋਨ ਆਉਂਦੇ ਆ, ਤਰਨਤਾਰੋਂ ਵੀ ਆਉਂਦੇ ਆ, ਅੰਮ੍ਰਿਤਸਰੋਂ ਵੀ ਆਉਂਦੇ ਆ, ਬਹੁਤ ਦੂਰਾਂ ਦੂਰਾਂ ਤੋਂ ਫੋਨ ਆਉਂਦੇ ਆ ਕਿ ਜਿਹੜੇ ਆ ਕਿ ਸਾਡੇ ਨਾਲ ਨਜਾਇਜ਼ ਹੋਈ ਆ, ਸਾਨੂੰ ਜਿਹੜਾ ਸਰਕਾਰ ਵੱਲੋਂ ਵੀ ਨਹੀਂ ਜਿਹੜਾ ਹੱਕ ਦਵਾਇਆ ਜਾਂਦਾ ਪਿਆ, ਸਾਨੂੰ ਘਰ ਦੇ ਵਿੱਚ ਨਹੀਂ ਬਿਠਾਇਆ ਜਾਂਦਾ ਪਿਆ। ਕਿ ਹੁਣ ਚਲੋ ਹੁਣ ਨਨਾਣਾਂ ਦਾ ਤੇ ਹੁਣ ਇਹਦੀ ਸੁਣੀਏ ਆਪਾਂ ਸਟੋਰੀ, ਨਨਾਣਾਂ ਦਾ ਤੇ ਹੱਕ ਬਣਦਾ ਨਹੀਂਗਾ, ਸਗੋਂ ਉਹਨਾਂ ਦਾ ਸਾਥ ਦੇਣਾ ਚਾਹੀਦਾ ਵੀ ਸਾਡਾ ਭਰਾ ਗੁਜ਼ਰ ਗਿਆ।
ਉਹ ਹਿੱਸਾ ਵੀ ਲੈ ਗਈਆਂ।
ਹਿੱਸਾ ਵੀ ਲੈ ਗਿਆ, ਇਹਦੇ ਬਾਰੇ ਤੇ ਕਮ ਸੇ ਕਮ ਸੋਚਦੀਆਂ। ਧੀਆਂ ਭੈਣਾਂ ਤੇ ਸਭ ਦੀਆਂ ਸਾਂਝੀਆਂ, ਉਹਨਾਂ ਦੇ ਨਨਾਣਾਂ ਦੀਆਂ ਵੀ ਧੀਆਂ ਹੋਣੀਆਂ। ਆਹ ਫੁੱਲ ਭਰ ਬੱਚੀ ਦਾ ਕੀ ਕਸੂਰ ਆ? ਇਹਦੇ ਦੇ ਬਾਰੇ ਸੋਚਦੀ, ਪੜ੍ਹਾਈ, ਇਹਦਾ ਫਿਊਚਰ ਜਿਹੜਾ ਖਰਾਬ ਹੋਣ ਡਿਆ। ਵਿਚਾਰੀ ਕਦੀ ਕਿਤੇ ਰਹਿ ਰਹੀ, ਨਾ ਇਹਦਾ ਘਰ ਹੈਗਾ ਵਾ, ਨਾ ਇਹਦਾ ਘਰ।
ਜਿਹੜਾ ਇਹਨੂੰ ਪਤੀ ਦਾ ਘਰ ਆਇਆ ਸੀ ਆਪਦੇ ਦਾ, ਉਹ ਚੋਂ ਵੀ ਹਿੱਸਾ, ਉਹ ਤੇ ਵੀ ਕੋਰਟ ਨੇ ਸਟੇ ਲਾਤੀ।
ਉਹਦੇ ਤੇ ਵੀ ਸਟੇ ਲਾਤੀ। ਹੁਣ ਤੁਸੀਂ ਦੱਸੋ।
ਕਿੱਥੇ ਜਾਵੇ ਹੁਣ ਇਹ?
ਉਹੀ ਤੇ ਕਹਿ ਰਹੀ, ਹੁਣ ਮਹਿਲਾ ਕਮਿਸ਼ਨ ਮੈਨੂੰ ਤੇ ਕਹੀ ਜਾ ਰਹੀ ਆ। ਹੁਣ ਦੋ ਥੱਪੜ ਦਿਖ ਗਏ ਮਹਿਲਾ ਕਮਿਸ਼ਨ ਨੂੰ ਮੇਰੇ ਵੱਜੇ ਉਹਨਾਂ ਦੇ ਬਜ਼ੁਰਗ ਦੇ, ਹਨਾ। ਚਲੋ ਉਹਨਾਂ ਨੂੰਹ ਨਾਲ ਵੀ ਜਿਹੜਾ ਹੀ ਨਜਾਇਜ਼ ਹੁੰਦੀ ਪਈ ਸੀ, ਧੱਕਾ ਹੁੰਦਾ ਪਿਆ ਸੀ, ਉਹ ਕੁੱਟ ਮਾਰ ਨਹੀਂ ਦਿਖੀ ਇਹਨਾਂ ਨੂੰ। ਜਿਹੜੇ ਮਹਿਲਾ ਕਮਿਸ਼ਨ ਨੇ ਮੈਂ ਦੋ ਥੱਪੜ ਮਾਰੇ ਨਾ, ਬਾਰ-ਬਾਰ ਉਹੀ ਗੱਲ ਦੁਹਰਾਈ ਜਾਂਦੀ ਵੀ ਇਹਨਾਂ ਨੇ ਥੱਪੜ ਮਾਰੇ ਤੇ ਪਰਚਾ ਦਰਜ ਹੁੰਦਾ। ਜਿਨ੍ਹਾਂ ਤੇ ਪਰਚਾ ਦਰਜ ਹੋਣਾ ਚਾਹੀਦਾ, ਉਹਨਾਂ ਤੇ ਸਰਕਾਰਾਂ ਕਿਉਂ ਨਹੀਂ ਕਰਦੀਆਂ?
ਹਾਂ, ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਵੂਮਨ ਕਮਿਸ਼ਨਰ ਮੈਮ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਰਿਕੁਐਸਟਡ ਮੈਮ ਕਿ ਅਦਰਵਾਈਜ਼ ਤੁਸੀਂ ਇਦਾਂ ਦੇ ਜੋ ਸੱਚਾਈ ਦੇ ਰਸਤੇ ਤੇ ਚੱਲਦੇ ਪਏ ਲੋਕ ਹੈ, ਉਹਨਾਂ ਨੂੰ ਤੁਸੀਂ ਦੇਖ ਰਹੇ ਹੋ, ਮਾਤਾ ਜੀ ਨੂੰ ਦੇਖ ਰਹੇ ਹੋ, ਸੌਰੀ, ਤਾਂ ਮੈਮ ਤੁਸੀਂ ਉਧਰ ਵੀ ਦੇਖੋ ਨਾ ਜੋ ਲੋਕ ਧੱਕਾ ਕਰ ਰਹੇ ਨੇ। ਇਨਸਾਫ ਕਿਉਂ ਨਹੀਂ ਹੈ ਕੁੜੀਆਂ ਵਾਸਤੇ? ਜੇ ਕਿਤੇ ਸੁਣਵਾਈ ਨਹੀਂ ਹੁੰਦੀ ਤਾਂ ਹੀ ਅਸੀਂ ਮਨਦੀਪ ਮੈਮ ਕੋਲ ਆ ਰਹੇ ਆ ਨਾ। ਜੇ ਅਗਰ ਸੁਣਵਾਈ ਪੁਲਿਸ ਸਟੇਸ਼ਨਾਂ ਵਗੈਰਾ 'ਚ ਹੁੰਦੀ ਹੈ ਤਾਂ ਸਰ, ਮੈਮ, ਅਸੀਂ ਕਿਉਂ ਆਵਾਂਗੇ ਇਹਨਾਂ ਦੇ ਕੋਲ? ਅਦਰਵਾਈਜ਼ ਸਰਪੰਚ ਵਗੈਰਾ ਸਾਡੀ ਸੁਣਵਾਈ ਕਰਨਗੇ ਤਾਂ ਅਸੀਂ ਇਹਨਾਂ ਕੋਲ ਕਿਉਂ ਆਵਾਂਗੇ?
ਤੁਸੀਂ ਗਏ ਸੀ ਪੰਚਾਇਤ ਕੋਲੇ?
ਸਰ, ਮੈਨੂੰ ਪੰਚਾਇਤ ਵਾਲੇ ਕਹਿੰਦੇ ਸੀ ਕਿ ਅਸੀਂ ਸਾਡੇ ਪੈਰ 'ਚ ਲੱਗੀ ਦੀ, ਅਸੀਂ ਨਹੀਂ ਆ ਸਕਦੇ। ਪੰਚਾਇਤ ਕਿਹਾ ਸਰ, ਮੇਰੇ ਕੋਲ ਤਾਂ ਤਾਰਾਗੜ੍ਹ ਥਾਣੇ ਦੀ ਇੱਕ ਇੱਕ, ਮੈਂ ਤਾਂ ਸੀਐਮ ਆਫਿਸ ਵੀ ਜਾਈ ਸੀ ਸਰ ਜੀ, ਤੇ ਉੱਥੋਂ ਦੀ ਵੀ ਮੇਰੀ ਐਪਲੀਕੇਸ਼ਨ ਨੂੰ ਜੋ ਹੈ ਰਿਮਾਰਕ ਕਰਕੇ ਤਾਰਾਗੜ੍ਹ ਥਾਣੇ 'ਚ ਭੇਜਿਆ ਗਿਆ ਤੇ ਉਹਦਾ ਵੀ ਕੋਈ ਇਨਸਾਫ ਮੈਨੂੰ ਨਹੀਂ ਮਿਲਿਆ। ਠੀਕ ਹੈ, ਕਰੈਕਟਰ ਤੇ ਮੇਰੇ ਉਹ ਉਠਾਉਂਦੀ ਹੈ ਜੀ, ਇਹ ਕਰੈਕਟਰ ਤੋਂ ਲੂਜ਼ ਹੈ। ਮੈਨੂੰ ਪ੍ਰੂਫ ਦੱਸ ਦੇਵੇ, ਠੀਕ ਹੈ, ਕਿ ਮੇਰੇ ਕੋਲ ਕੋਈ, ਉਹਨਾਂ ਕੋਲ ਕੋਈ ਮੇਰਾ ਪ੍ਰੂਫ ਹੈ ਜਾਂ ਕੁਛ ਹੈ ਤਾਂ ਮੈਂ ਮੰਨ ਜਾਊਂਗੀ, ਠੀਕ ਹੈ।
ਠੀਕ ਹੈ।
ਬਾਕੀ ਇਹ ਹੈ ਕਿ ਮੇਰਾ ਮਸਲਾ ਇਹ ਹੈ ਕਿ ਠੀਕ ਹੈ, ਅਗਰ ਸਰਕਾਰ ਇੱਥੇ ਦੇਖ ਕੇ ਕਹਿ ਦੇਗੀ ਕਿ ਕੋਰਟ ਕੇਸ ਚੱਲਿਆ ਤਾਂ ਸਰ ਠੀਕ ਹੈ, ਲੇਕਿਨ ਜਿਸ ਜਨਾਨੀ ਦਾ ਬੰਦਾ ਮਰ ਗਿਆ ਔਰ ਜੋ ਸਾਡਾ ਗਰੁੱਪ ਹੈ ਉਹਦੇ ਵਿੱਚ ਇੰਨੀਆਂ ਕੁੜੀਆਂ ਦੇ ਨਾਲ ਧੱਕਾ ਹੋ ਰਿਹਾ। ਮੈਂ ਰੋਜ਼ ਦੇਖਦੀ ਹਾਂ ਕਿ ਜੋ ਵਿਡੋਜ਼ ਹੈ ਉਹਨਾਂ ਨੂੰ ਘਰ 'ਚ ਰੱਖਿਆ ਨਹੀਂ ਜਾਂਦਾ, ਉਹਨਾਂ ਨੂੰ ਘਰੋਂ ਕੱਢਿਆ ਜਾਂਦਾ ਵਾ। ਤੇ ਜਿਹਨੇ ਮਰਡਰ ਕੀਤਾ ਉਹਨੂੰ, ਉਹ ਸਹੁਰਿਆਂ ਦੇ ਘਰ ਕਿੱਦਾਂ ਰਹਿ ਰਹੀ ਹੈ? ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ ਸਰ, ਮੈਨੂੰ ਇਨਸਾਫ ਚਾਹੀਦਾ ਹੈ। ਚਲੋ ਕੋਈ ਨਹੀਂ, ਜੋ ਕਰਮਾਂ 'ਚ ਹੈ, ਰੋਟੀ ਤਾਂ ਅਸੀਂ ਬਾਹਰ ਵੀ ਖਾਂਦੇ ਆ, ਬਟ ਮੈਨੂੰ ਇਨਸਾਫ ਚਾਹੀਦਾ ਕਿ ਇੱਕ ਜਨਾਨੀ ਮਰਡਰ ਕਰਕੇ ਆਪਣੇ ਹੀ ਘਰ ਰਹਿੰਦੀ ਹੈ ਤੇ ਬਾਕੀ ਵਿਡੋਜ਼ ਨੂੰ ਘਰੋਂ ਕੱਢਿਆ ਜਾਂਦਾ ਹੈ, ਕਿਉਂ ਕੱਢਿਆ ਜਾਂਦਾ ਹੈ?
ਤੁਸੀਂ ਲਗਭਗ 200 ਕਿਲੋਮੀਟਰ ਤੋਂ ਆਏ ਹੋ, 200-250 ਕਿਲੋਮੀਟਰ ਕਾਂਗੜਾ, ਹਿਮਾਚਲ ਪ੍ਰਦੇਸ਼।
ਕਾਹਤੇ ਆਏ ਹੋਗੇ ਇੱਥੇ?
ਸਰ, ਇਨਸਾਫ ਕਰਦੇ ਨੇ ਉਹ, ਇਸ ਕਰਕੇ ਅਸੀਂ ਵੀਡੀਓਜ਼ ਦੇਖੀਆਂ, ਤਾਂ ਹੀ ਅਸੀਂ ਇੰਨੀ ਦੂਰ ਆਏ ਹਾਂ।
ਤੁਸੀਂ ਦੋਏ ਆਏ ਹੋ ਕੁੜੀ ਕੀ ਸਾਧਨ ਤੇ ਆਏ ਹੋ?
ਜੀ ਹਾਂਜੀ। ਸਰ, ਬਾਏ ਬੱਸ ਹੀ ਆਏ हैं हम लोग।
ਅੱਛਾ, ਦੇਖ ਸਕਦੇ ਹੋ ਦੋਸਤੋ, ਚੰਡੀਗੜ੍ਹ, ਚੰਡੀਗੜ੍ਹ ਤੋਂ ਪਟਿਆਲਾ, ਪਟਿਆਲੇ ਤੋਂ ਸੁਨਾਮ ਊਧਮ ਸਿੰਘ ਵਾਲਾ, ਊਧਮ ਸਿੰਘ ਵਾਲੇ ਤੋਂ ਫਿਰ ਦੇਖ ਲਓ ਲਹਿਰਾ ਗਾਗਾ, ਫਿਰ ਅੱਗੇ ਜਿੱਥੇ ਆਪਣਾ ਬੈਠੇ ਨੇ ਬਾਬਾ ਜੀ ਨੂੰ ਵੀ ਇੱਥੇ ਆਏ ਨੇ ਹਿਮਾਚਲ ਪ੍ਰਦੇਸ਼ ਤੋਂ।
ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਕਿ ਮੈਂ ਕਈ ਖਬਰਾਂ ਵੀ ਲਗਵਾਈਆਂ ਨੇ, ਬਹੁਤ ਜਗ੍ਹਾ ਮੈਂ ਇਨਸਾਫ ਮੰਗਣ ਗਈ ਹਾਂ, ਲੇਕਿਨ ਪੈਸੇ ਦੇ ਕੇ ਸਰ ਬੰਦ ਕਰਵਾਇਆ ਜਾਂਦਾ ਖਬਰਾਂ ਨੂੰ। ਕਿਉਂ ਹੁੰਦਾ ਹੈ? ਮੈਂ ਸ਼ਾਹਪੁਰ ਆਵਾਜ਼ ਹਿਮਾਚਲ 'ਚ ਵੀ ਨਿਊਜ਼ ਲਗਵਾਈ ਸੀ ਸਰ, ਉਹਨੂੰ ਕਿਉਂ ਬੰਦ ਕੀਤਾ ਜਾਇਆ? ਕਿਉਂ ਬੰਦ ਕੀਤਾ ਜਾਂਦਾ ਹੈ? ਕਿਉਂਕਿ ਇਹ ਪੈਸੇ ਨਾਲ ਸਾਰੀਆਂ ਗੱਲਾਂ ਹੁੰਦੀਆਂ, ਤਰੀਕਾਂ ਤੇ ਤਰੀਕਾਂ ਪੈਂਦੀਆਂ, ਤੇ ਤਰੀਕਾਂ ਤੇ ਤਰੀਕਾਂ ਕਦੋਂ ਤੱਕ ਪੈਣਗੀਆਂ ਸਰ? ਤੇ ਉਹਦਾ ਮਤਲਬ ਕਿ ਮਸਲੇ ਕਦੋਂ ਹੱਲ ਹੋਣਗੇ? ਜਦੋਂ ਸਾਡੀ ਡੈਥ ਹੋ ਜਾਏਗੀ? ਸੁਸਾਈਡ ਕਰਨ ਵਾਲੇ ਚ ਤਾਂ ਮੈਂ ਹੈ ਨਹੀਂ।